S S L V ਛੋਟੇ ਉਪਗ੍ਰਹਿ ਚੜ੍ਹਾਉਣ ਵਾਲਾ ਰਾਕਟ। S S L V ਦਸ ਤੋਂ ਲੈ ਕੇ ਪੰਜ ਸੌ ਕਿਲੋ ਤੱਕ ਦਾ ਉਪਗ੍ਰਹਿ ਧਰਤੀ ਦੇ ਹੇਠਲੇ ਗ੍ਰਹਿ ਪਥ, ਮਤਲਬ ਕਿ ਧਰਤੀ ਤੋਂ ਇੱਕ ਸੌ ਸੱਠ ਕਿਲੋਮੀਟਰ ਤੋਂ ਲੈ ਕੇ ਦੋ ਹਜ਼ਾਰ ਕਿਲੋਮੀਟਰ ਉੱਚਾ ਤੱਕ ਚੜ੍ਹਾ ਸਕਦਾ ਹੈ। S S L V ਤਿੰਨ ਚਰਨਾਂ ਦੇ ਵਿੱਚ ਚੱਲਣ ਵਾਲਾ ਰਾਕਟ ਹੈ ਅਤੇ ਤਿੰਨੇ ਚਰਨ ਠੋਸ ਬਾਲਣ ਜਾਂ ਬਰੂਦ ਨਾਲ ਬਣੇ ਹੋਏ ਹੈ। ਤਿੰਨੇ ਚਰਨਾਂ ਦੇ ਵਿੱਚ ਚੱਲਣ ਵਾਲਾ ਠੋਸ ਬਾਲਣ ਜਾਂ ਬਰੂਦ ਅੱਡ-ਅੱਡ ਤਰੀਕੇ ਦਾ ਹੁੰਦਾ ਹੈ ਅਤੇ ਗੁਲਾਬੀ ਰੰਗ ਦਾ ਮੁਆਤਾ ਜਾਂ ਸਪਾਰਕ ਪਲੱਗ ਹੈ। ਇਸ ਇਕਾਈ ਦੇ ਉੱਤੇ ਇੱਕ ਵੱਡਾ ਉਪਗ੍ਰਹਿ ਅਤੇ ਅੱਠ ਛੋਟੇ ਉਪਗ੍ਰਹਿ ਰੱਖੇ ਹੋਏ ਹਨ, ਜੋ ਕਿ ਅੱਡ-ਅੱਡ ਗ੍ਰਹਿ ਪਥ ਤੇ ਛੱਡੇ ਜਾਣਗੇ।